ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਮੈਂ ਦਿਖਾ ਰਿਹਾ ਵੀਰ ਜੀ, ਅੱਜ ਪਿੰਡ 'ਚ ਅਸੀਂ ਕੀਰਤਨ ਕਰਨ ਗਏ ਸੀ ਉੱਥੇ ਪਿੰਡ ਮਾਨ ਵਾਲੇ 'ਚ। ਉੱਥੇ ਦੇਖੋ ਵਿਚਾਰੇ ਗਰੀਬ ਬੰਦੇ ਨੇ ਕਿ ਉਹਨਾਂ ਨੂੰ ਕੀ ਗੁਰੂ ਘਰ 'ਚੋਂ ਉਹਨਾਂ ਨੇ ਸਮਾਨ ਚੁਕਾਤਾ ਬੰਦਿਆਂ ਨੇ। ਇਹਦਾ ਮਤਲਬ ਹਲੇ ਤੱਕ ਵੀ ਉਹੀ ਕੰਮ ਚੱਲ ਰਿਹਾ ਹੈਗਾ। ਆ ਦੇਖੋ, ਇਹਨਾਂ ਨੂੰ ਸਮਾਨ ਚੁਕਾਤਾ ਉਹਨਾਂ ਨੇ ਵਿਚਾਰਿਆਂ ਦਾ। ਆ ਦੇਖੋ ਮਹਾਰਾਜ ਸਰੂਪ ਆ ਮਹਾਰਾਜ। ਇੰਨਾ ਗੁਰਦੁਆਰੇ ਫਿਰ ਬਣੇ ਕਾਹਦੇ ਲਈ ਨੇ, ਜਿੱਥੇ ਗਰੀਬ ਹੀ ਨਹੀਂ ਆਪਣਾ ਪ੍ਰੋਗਰਾਮ ਕਰ ਸਕਦੇ, ਗਰੀਬ ਦੀ ਸੁਣਵਾਈ ਨਹੀਂ, ਉੱਥੇ ਫਿਰ ਕੀ ਫਾਇਦਾ? ਆਹ ਤੁਹਾਨੂੰ ਮੈਂ ਦਿਖਾ ਰਿਹਾ ਸਾਰਾ। ਦੇਖੋ ਵਿਚਾਰਿਆਂ ਦੇ ਆ ਬੈਠੇ ਨੇ, ਗੁਰਦੁਆਰੇ 'ਚ ਗਏ ਸੀ, ਸਾਰਾ ਸਮਾਨ ਚੁਕਾਤਾ ਉਹਨਾਂ ਦਾ। ਆਹ ਮਹਾਰਾਜ ਸਰੂਪ ਪਏ ਨੇਗੇ ਤੇ ਆਹ ਦੇਖੋ, ਅਸੀਂ ਬੈਠ ਕੇ ਇੱਥੇ ਆ ਕਮਰੇ 'ਚ ਕੀਰਤਨ ਕਰਾਂਗੇ। ਆਹ ਦੇਖੋ, ਆਹ ਪਏ ਨੇਗੇ। ਆਹ ਦੇਖੋ ਵਿਚਾਰਾ ਮਹਾਰਾਜ ਸਰੂਪ ਪਏ ਨੇ। ਆਹ ਦੇਖੋ ਵਿਚਾਰੇ ਹੁਣ ਕਿੱਥੇ ਜਾਣ ਗਰੀਬ? ਇਹਦਾ ਮਤਲਬ ਕੋਈ ਸੁਣਵਾਈ ਨਹੀਂ ਹਲੇ ਤੱਕ। ਉਹ ਪਹਿਲਾਂ ਬ੍ਰਾਹਮਣਵਾਦ ਭਾਰੂ ਸੀ, ਹੁਣ ਜੱਟਵਾਦ ਭਾਰੂ ਹੋਇਆ ਪਿਆ। ਆਹ ਬੈਠੇ ਨੇ ਵਿਚਾਰੇ, ਆਹ ਦੇਖੋ, ਆਹ ਵਿੱਚ ਹੀ ਇਹਨਾਂ ਦੇ ਬਾਥਰੂਮ ਨੇ ਵਿਚਾਰਿਆਂ ਦੇ, ਜਾਣ ਕਿੱਥੇ? ਦੇਖੋ ਆਹ ਆਹ ਪਏ ਨੇ, ਦੇਖੋ ਸਾਰਾ ਸਮਾਨ ਆ ਪਿਆ ਹੈਗਾ ਆ ਇਹਨਾਂ ਦਾ ਨਾਲ ਮਹਾਰਾਜ ਸਰੂਪ। ਕਿੱਥੇ ਬੰਦੇ ਬੈਠਣ? ਆਹ ਦੇਖੋ ਵਿਚਾਰਿਆਂ ਦਾ, ਕਿੱਥੇ ਬੰਦਾ ਬੈਠੇ, ਕਿੱਥੇ ਜਾਵੇ? ਜੇ ਗੁਰੂ ਘਰ ਇਹ ਗਰੀਬਾਂ ਲਈ ਨਹੀਂ ਹੈਗੇ, ਉਹ ਤਾਂ ਆਪਾਂ ਕਹੀ ਜਾਂਦੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ, ਤੇ ਫਿਰ ਇਹ ਹੁਣ ਇਹਨਾਂ ਦੀ ਸੁਣਵਾਈ ਕਿਤੇ ਵੀ ਨਹੀਂ ਹੈਗੀ। ਬੇਨਤੀ ਆ ਗਈ ਭਾਈ, ਇਹ ਮਾਨ ਵਾਲਾ ਪਿੰਡ ਹੈਗਾ, ਇਹ ਸੰਗਰੂਰ ਚ ਪੈਂਦਾ ਜੀ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਭਾਈ ਐਸੇ ਵੀਰਾਂ ਦੀ ਜੇ ਮਦਦ ਨਹੀਂ ਅਸੀਂ ਕੀਤੀ। ਤੁਹਾਨੂੰ ਜੀ ਸਮਾਨ ਕਿਹਨੇ ਚੁਕਾਇਆ ਜੀ ਇੱਥੋਂ ਪਿੰਡ ਚੋਂ?
ਹੈਂ?
ਪਿੰਡ ਚੋਂ ਸਮਾਨ ਤੁਹਾਡਾ ਕਿਹਨੇ ਚੁਕਾਇਆ ਗਾ?
ਹੁਣ ਤਾਂ ਪੰਚਾਇਤ ਨਹੀਂ ਮੰਨ ਕੇ ਚੱਲੋ ਜੀ ਬਸ।
ਅੱਛਾ ਜੀ, ਤੁਹਾਨੂੰ ਮਤਲਬ ਕਰ ਨਹੀਂ ਦਿੱਤਾ ਹੈ।
ਹਾਂਜੀ। ਕਿਸੇ ਨੇ ਸਾਨੂੰ ਸ- ਸਮਾਨ ਚੱਕਦਿਆਂ ਨੂੰ ਰੋਕਿਆ ਨਹੀਂ ਜੀ।
ਅੱਛਾ ਜੀ, ਤੁਸੀਂ ਕਿਹਾ ਸੀ ਜੀ ਵੀ ਰਾਤ ਨੂੰ ਵੀ ਅਸੀਂ ਵੀ ਇੱਥੇ ਹੀ ਕਰਨਾ ਗਾ।
ਹਾਂਜੀ ਹਾਂ, ਸਾਡੀ ਕਈ ਦਿਨਾਂ ਤੋਂ ਗੱਲ ਚੱਲਦੀ ਤੀ ਜੀ।
ਹਾਂਜੀ।
ਹਾਂਜੀ ਹਾਂ।
ਅੱਛਾ, ਵੀ ਤੁਸੀਂ ਕਿਹਾ ਵੀ ਅਸੀਂ ਇੱਥੇ, ਕੌਣ ਤੁਹਾਡੇ ਕੌਣ ਗੁਜ਼ਰ ਗਿਆ ਜੀ?
ਮਾਈ ਗੁਜਰੀ ਹੈ ਜੀ ਮੇਰੀ।
ਅੱਛਾ ਜੀ, ਤੁਸੀਂ ਅਖੰਡ ਮਤਲਬ ਕਿਹਾ ਸੀ ਭੋਗ ਵੀ ਉੱਥੇ ਪਾਵਾਂਗੇ ਅਸੀਂ, ਤੁਹਾਨੂੰ ਪਾਉਣ ਨਹੀਂ ਦਿੱਤਾ ਉਹਨਾਂ ਨੇ।
ਹਾਂ ਹਾਂ ਹਾਂ, ਭੋਗ ਪਾਵਾਂ।
ਸਮਾਨ ਵੀ ਸਾਰੇ ਲੈ ਗਏ ਤੇ ਜੀ ਚੱਕ ਕੇ।
ਅੱਛਾ
ਸਮਾਨ ਸਾਡਾ ਵਾਪਸ ਚੁਕਾਇਆ ਜੀ।
ਸਾਰਾ ਵਾਪਸ ਆ।
ਅੱਛਾ, ਤੁਹਾਡਾ ਸਮਾਨ ਰਾਤ ਤੁਸੀਂ ਰੱਖਿਆ ਸੀ ਜੀ?
ਨਹੀਂ, ਇਹ ਗਏ ਸੀ ਸਾਡੇ।
ਅਸੀਂ ਸ਼ਾਮ ਨੂੰ ਸਮਝ ਲਓ ਪੰਜ ਕੁ ਵਜੇ ਸਮਾਨ ਰਖਾਇਆ ਜੀ, ਘੰਟੇ ਕੁ ਬਾਅਦ ਰੌਲਾ ਪੈ ਗਿਆ ਜੀ ਵੀ ਇੱਥੇ ਵੀ ਅਸੀਂ ਭੋਗ।
ਹਾਂ। ਅੱਛਾ ਅੱਛਾ, ਕੀ ਗੱਲਬਾਤ ਉਹਨਾਂ ਨੇ ਕਹੀ ਆ ਤੁਹਾਨੂੰ?
ਹੈਂ?
ਕਮੇਟੀ ਨੇ ਕੀ ਗੱਲ ਕਹੀ ਆ?
ਬਾਅਦ ਚ ਕਹਿੰਦੇ ਜੀ ਸਾਨੂੰ, ਕਹਿੰਦੇ ਭੋਗ ਪਾ ਲਓ, ਕਹਿੰਦੇ ਅਸੀਂ ਭਾਂਡੇ ਨਹੀਂ ਦਿੰਦੇ ਜੀ।
ਹਾਂ ਹਾਂਜੀ। ਹਾਂਜੀ।
ਵੀ ਫਿਰ ਫਿਰ ਉੱਥੇ ਸਾਡਾ ਕੀ ਫਿਰ ਤੇ ਕਰੇਗਾ ਜੀ।
ਅੱਛਾ ਜੀ।
ਹਾਂਜੀ, ਫਿਰ ਅਸੀਂ ਆਖਿਆ ਜੀ ਵੀ ਜਦੋਂ ਫਿਰ ਉਹ ਤਾਂ ਸਾਨੂੰ ਤਾਂ ਉਹੀ ਹੋਊਗਾ।
ਆਹੋ, ਤੁਸੀਂ ਕਿਹਾ ਵੀ ਵਾਦ ਵਿਵਾਦ ਨਾਲੋਂ ਚੰਗਾ। ਆਹ ਦੇਖੋ ਸਾਰਾ ਪਰਿਵਾਰ ਖੜਾ ਜੀ ਹੱਥ ਜੋੜੀ।
ਹਾਂਜੀ
ਜੇ ਅਸੀਂ ਗਰੀਬਾਂ ਨੂੰ ਨਾਲ ਨਹੀਂ ਲਾ ਕੇ ਚੱਲ ਸਕਦੇ, ਪ੍ਰਚਾਰ ਆਪਾਂ ਕਹੀ ਜਾਂਦੇ ਪ੍ਰਚਾਰ ਕਰੋ ਜੀ, ਪ੍ਰਚਾਰ ਕਰੋ, ਹੁਣ ਪ੍ਰਚਾਰ ਕਿਵੇਂ ਹੋਵੇ ਜਿਨ੍ਹਾਂ ਨੂੰ ਨੇੜੇ ਨਹੀਂ ਲਾਉਣਾ ਵਿਚਾਰਿਆਂ ਨੂੰ, ਜਿਨ੍ਹਾਂ ਨੂੰ ਕਹਿਣਾ ਹੀ ਨਹੀਂ ਹੈਗਾ। ਚਲੋ ਕੋਈ ਨਹੀਂ ਜੀ, ਗੁਰਦੁਆਰੇ ਦਾ ਕੋਈ ਕਸੂਰ ਨਹੀਂ ਹੈਗਾ ਮਾਤਾ ਜੀ, ਇਹ ਗੁਰੂ ਦਾ ਕੋਈ ਕਸੂਰ ਨਹੀਂ, ਇਹ ਬੰਦੇ ਜਿਹੜੇ ਵਿੱਚ ਨੇਗੇ, ਹਾਂ, ਉਹ ਉਹਨਾਂ ਦਾ ਕਸੂਰ ਆ। ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ। ਇਹ ਮਹਾ ਭਾਈ ਜਿੱਥੇ ਤੱਕ ਆਵਾਜ਼ ਆਉਂਦੀ ਹੈ ਨਾ, ਸਾਰੇ ਵੀਰਾਂ ਨੂੰ ਬੇਨਤੀ ਆ ਭਾਈ, ਇੱਥੇ ਨੰਬਰ ਤੁਹਾਨੂੰ ਹੇਠਾਂ ਦੇ ਦਾਂਗੇ, ਉਹ ਬੰਦਿਆਂ ਨਾਲ ਗੱਲਬਾਤ ਕਰੋ ਜਿਨ੍ਹਾਂ ਨੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਚੋਂ ਬਾਹਰ ਭਜਾਇਆ ਗਾ। ਬਾਹਰ ਭਜਾਉਣਾ ਹੀ ਹੋ ਗਿਆ, ਇਹਨਾਂ ਦੀ ਕੋਈ ਸੁਣਵਾਈ ਨਹੀਂ।
ਹਾਂਜੀ।
ਪਹਿਲਾਂ ਬ੍ਰਾਹਮਣਵਾਦ ਭਾਰੀ ਸੀ,
ਭਜਾਇਆ ਹੀ ਆ ਬਸ ਇਹੀ ਆ, ਜਦੋਂ ਸਾਡਾ ਸਮਾਨ ਚਕਾਤਾ, ਸਮਾਨ ਚਕਾਇਆ ਜਾਂ ਰਾਤ ਕਿਸੇ ਨੇ ਨਹੀਂ ਰੋਕਿਆ ਦਸ ਜਣਿਆਂ ਨੇ ਜੀ, ਉੱਥੇ ਮੂਹਰੇ ਬੈਠੇ ਤੇ ਐ ਨਹੀਂ ਕਹੇ ਭਾਈ ਤੁਸੀਂ ਸਮਾਨ ਕਿਉਂ ਚੱਕਦੇ ਹੋ ਵੀ ਇੱਥੇ ਆ ਕੇ ਪਾਓ ਭੋਗ ਭਾਈ, ਕਿਸੇ ਦੀ ਨਹੀਂ ਸੁਣੀ ਹੈਗੀ ਜੀ ਉਹਨਾਂ ਨੇ, ਹਰ ਕੇ ਸਮਾਨ ਚੱਕ ਲਿਆ ਅਸੀਂ ਤਾਂ।
ਚਲੋ ਕੋਈ ਨਹੀਂ, ਕੋਈ ਨਹੀਂ ਜੀ, ਚਲੋ ਕੋਈ ਨਹੀਂ ਜੀ, ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭਾਈ, ਕੋਈ ਨਹੀਂ, ਚਲੋ
ਪਹਿਲਾਂ ਤਾਂ ਜੀ ਇਹ ਮਿੰਨਤਾਂ ਕਰਦੇ ਰਹੇ ਘਰ ਘਰ, ਕਦੇ ਕਿਸੇ ਦੇ ਜਾਂਦੇ ਤੇ ਕਦੇ ਕਿਸੇ ਦੇ।
ਸਾਰੇ ਪਿੰਡ 'ਚ ਫਿਰ ਲਿਆ ਸੀ, ਕਿਸੇ ਨੇ ਐ ਨਹੀਂ ਕਿਹਾ ਵੀ ਚੱਲ ਭਾਈ ਅਸੀਂ ਨਾਲ ਤੁਰਦੇ ਹਾਂ ਤੁਹਾਡੇ
ਕੋਈ ਨਹੀਂ, ਕੋਈ ਨਹੀਂ।
ਨਾਲੇ ਸਾਰਾ ਦਿਨ ਅਸੀਂ ਕੰਮ ਕਰਦੇ ਆ, ਕੂੜਾ ਸੁੱਟਦੇ
ਨਾਲ, ਅਸੀਂ ਸਾਰਾ ਦਿਨ ਟੋਕਰੀ ਚੱਕਦੇ ਹਾਂ।
ਅਸੀਂ ਇਹਨਾਂ ਦੀ ਮਤਰਾਲਾ ਵੀ ਚੱਕਦੇ ਹਾਂ ਜੀ ਪਿੰਡ ਦੀ।
ਆ ਜੀ ਪਿੰਡ 'ਚ।
ਅੱਛਾ ਜੀ,
ਹਾਂ, ਫੇਰ ਵੀ ਨਹੀਂ ਸਾਡੀ ਕਦਰ ਕਰੀ।
ਸਾਡੀ ਇਹ ਇਹ ਫਿਰ ਸਾਡੇ ਸਾਡਾ ਕੀ ਰਹਿ ਗਿਆ ਜੀ?
ਚਲੋ ਕੋਈ ਨਹੀਂ ਜੀ, ਤੁਹਾਡੀ ਆਵਾਜ਼ ਜਿਹੜੀ ਆ ਨਾ ਇਹ ਪੂਰੇ ਦੁਨੀਆ ਤੱਕ ਪਹੁੰਚ ਜੂ ਤੁਹਾਡੀ ਜਿਹੜੀ ਆਵਾਜ਼ ਆ। ਜੇ ਐਂ ਗਰੀਬਾਂ ਨਾਲ ਧੱਕਾ ਹੁੰਦਾ ਰਿਹਾ ਫਿਰ ਸਿੱਖ ਪੰਥ ਨੂੰ ਇਹੀ ਘਾਟਾ ਪਾਉਂਦੇ ਨੇ ਜਿਹੜੇ ਮੂਹਰਲੇ ਬੰਦੇ ਨੇ। ਕੋਈ ਗੱਲ ਨਹੀਂ ਜੀ।
ਅੱਜ ਤਾਂ ਬਹੁਤ ਉਹ ਹੋਇਆ ਪਿਆ ਜੀ ਇੱਥੇ।
ਵਾਹ, ਆਹ ਦੇਖੋ ਜੀ, ਆਹ ਸਾਰਾ ਕੁਝ ਦੇ ਆਪਾਂ ਨੂੰ ਪਹਿਲਾਂ ਵੀ ਦਿਖਾਤਾ ਮੈਂ। ਸੋ ਬੇਨਤੀ ਆ ਭਾਈ ਇਹਨਾਂ ਦੀ ਆਪਾਂ ਮਦਦ ਕਰੀਏ, ਐਸੇ ਪਿੰਡਾਂ 'ਚ ਜਾ ਕੇ ਕਮੇਟੀਆਂ ਨੂੰ ਇਹੋ ਜਿਹਿਆਂ ਨੂੰ ਬਰਖਾਸਤ ਕੀਤਾ ਜਾਵੇ ਤੇ ਮੂਹਰੇ ਚੰਗੇ ਗੁਰਸਿੱਖ ਲਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।